आप देख रहे हो Daily Public Live।
ਤੁਸੀਂ ਇੰਨੇ ਬੱਚੇ ਬਿਠਾਏ ਆਟੋ ਦੇ ਵਿੱਚ, ਤੁਹਾਨੂੰ ਅਥਾਰਟੀ ਇੰਨੇ ਬੱਚੇ ਲੈ ਕੇ ਜਾਣ ਦੀ? ਲਾਇਸੈਂਸ ਤੁਹਾਡਾ ਨਹੀਂ ਸਹੀ, ਐਕਸਪਾਇਰ ਤੁਹਾਡਾ ਲਾਇਸੈਂਸ, ਆਰਸੀ ਤੁਹਾਡੀ ਐਕਸਪਾਇਰ ਹੈਗੀ ਆ, ਹਾਂਜੀ। ਔਰ 14 ਬੱਚੇ ਤੁਸੀਂ ਆਟੋ ਦੇ ਵਿੱਚ ਬਿਠਾਏ ਨੇ, ਤੇ ਤੁਸੀਂ ਜੇ ਕੋਈ ਗੱਲਬਾਤ ਹੋ ਗਈ ਬੱਚਿਆਂ ਨੂੰ, ਤੇ ਤੁਹਾਡੇ ਕੋਲ ਕਲੇਮ ਦੇਣ ਨੂੰ ਇੰਨੇ ਪੈਸੇ ਹੈਗੇ ਤੁਹਾਡੇ ਕੋਲ, ਜਿਹੜੇ ਤੁਸੀਂ ਇੱਕ ਬੱਚੇ ਦੇ ਪੈਸੇ ਪੂਰੇ ਕਰ ਲਓਗੇ, ਦੇ ਦੋਗੇ ਤੁਸੀਂ? ਹੈਂ? ਆਟੋ ਤੇਰਾ ਜਿਹੜਾ ਕੰਡਮ ਹੈ, ਉਹਦੇ ਵਿੱਚ ਤੂੰ ਉੱਪਰੋਂ ਇੰਨੇ ਬੱਚੇ ਬਿਠਾਏ ਹੋਏ ਨੇ। ਇਹ ਨਹੀਂ ਆਪਾਂ ਚੱਲਣ ਦੇਣਾ ਕੰਮ, ਬਿਲਕੁਲ ਨਹੀਂ ਚੱਲਣ ਦਿਆਂਗਾ ਮੈਂ ਆਟੋ ਜਿਹੜੇ ਇਦਾਂ ਦੇ ਬੱਚੇ ਲੈ ਕੇ ਜਾਂਦੇ ਤੁਸੀਂ। ਮੈਂ ਆਖਿਆ ਜੀ ਬਿਲਕੁਲ ਮੈਂ ਆਟੋ 'ਚ ਬੱਚੇ ਜਾਣ ਹੀ ਨਹੀਂ ਦੇਣੇ। ਜਿਹੜਾ ਮੇਰੇ ਕਾਬੂ ਆ ਗਿਆ, ਮੈਂ ਆਟੋ ਬਾਉਂਡ ਕਰਨਾ। ਇਹ ਤੁਹਾਡਾ ਹੁਣ ਸ਼੍ਰੀਮਾਨ ਜੀ ਆਟੋ ਬਾਉਂਡ ਕਰਨ ਲੱਗਾ ਮੈਂ, ਆਟੋ ਨਹੀਂ ਦੇਣਾ। ਤੇ ਤੁਹਾਡੇ ਨਾਲ ਮੁਲਾਜ਼ਮ ਭੇਜਾਂਗਾ, ਉਹ ਬੱਚੇ ਉਤਾਰ ਕੇ ਆਉਣਗੇ ਉੱਥੇ, ਤੇ ਮੁੜ ਕੇ ਆਟੋ ਜਿਹੜਾ ਆਪਾਂ ਲੈ ਆਪਣੇ ਲਾਵਾਂਗੇ ਆਪਣੇ ਕਬਜ਼ੇ ਵਿੱਚ। ਇਹ ਬੱਚੇ ਜਿਹੜੇ ਨੇ, ਇਹ ਬਿਲਕੁਲ ਇਹਨਾਂ ਨੂੰ ਸੇਫ ਬੱਸ ਦੇ ਵਿੱਚ ਜਾਣਾ, ਇਹਦੇ ਵਿੱਚ ਨਹੀਂ ਜਾਣਾ। ਠੀਕ ਹੈ ਜੀ? ਹਾਂ, ਆਟੋ ਦੇ ਵਿੱਚ ਬੱਚੇ ਬਿਲਕੁਲ ਨਹੀਂ ਜਾਣ ਦਿਆਂਗੇ।